ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਵੈਲਵਟ ਦੇ ਸੂਟ ਲੈ ਕੇ ਆਏ ਹਾਂ। ਪਹਿਲਾਂ ਇਹ ਆਪਣੇ ਸਾਰੇ ਸੇਲ ਹੋ ਗਏ ਜੀ, ਦੁਬਾਰਾ ਆਏ ਨੇ। ਪ੍ਰਿੰਟ ਦੇਖੋ ਇਹਨਾਂ ਦੇ। ਵੈਲਵਟ 'ਚ ਕੱਪੜਾ ਜੀ, ਇਹ ਬਹੁਤ ਪਿਆਰੇ ਪ੍ਰਿੰਟ ਨੇ। ਕਾਫੀ ਕਲਰ ਹੈ ਇਹਦਾ। ਸਲਵਾਰ ਦਾ ਕੱਪੜਾ ਪਲੇਨ ਹੋਊਗਾ, ਕਮੀਜ਼ ਦਾ ਪ੍ਰਿੰਟ ਹੈਗਾ। ਹੋਰ ਇਸ ਤਰ੍ਹਾਂ 'ਚ ਕਲਰ ਬਹੁਤ ਨੇਗੇ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਜੇਕਰ ਕਿਸੇ ਨੂੰ ਕੋਈ ਸੂਟ ਚਾਹੀਦਾ ਤਾਂ ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇੱਕ ਇਹ ਪ੍ਰਿੰਟ ਆ ਗਿਆ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਨਾਲ ਇਹ ਕੱਪੜਾ ਰਹੂ। ਇਹ ਵੀ ਕਾਫੀ ਹੈ, ਥੋੜ੍ਹਾ ਜਿਹਾ ਮਤਲਬ ਫਿੱਕਾ ਜਿਹਾ ਕਾਫੀ ਆ ਗਿਆ, ਉਹ ਜ਼ਿਆਦਾ ਸੀਗਾ। ਇਹਦਾ ਰੇਟ ਇਹਨਾਂ ਦਾ ਰਹੂਗਾ 250 ਰੁਪਇਆ। ਇੱਕ ਆਪਣੇ ਕੋਲੇ ਇਹ ਆ ਗਿਆ ਇਸ ਤਰ੍ਹਾਂ, ਇਹਦਾ ਪ੍ਰਿੰਟ ਇਸ ਤਰ੍ਹਾਂ ਬਣਿਆ ਹੋਇਆ, ਨੀਚੇ ਫਲਾਵਰ ਬਣੇ ਹੋਏ ਨੇ ਛੋਟੇ ਛੋਟੇ। ਇਹ ਇਹਦੀ ਬਾਟਮ ਰਹੇਗੀ। ਬਹੁਤ ਪਿਆਰੇ ਪਿਆਰੇ ਪ੍ਰਿੰਟ ਆਏ ਹੋਏ ਨੇਗੇ। ਜੇਕਰ ਕੋਈ ਵੀ ਸੂਟ ਚਾਹੀਦਾ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਰੇਟ ਸਿਰਫ ਇਹਨਾਂ ਦਾ 250 ਰੁਪਇਆ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈਗਾ, ਇਹਦੇ ਨਾਲ ਵੀ ਬਾਟਮ ਇਹ ਰਹੂਗੀ। ਇੱਕ ਆਪਣੇ ਕੋਲ ਇਹ ਆਇਆ ਕਾਫੀ 'ਚ, ਪ੍ਰਿੰਟ ਸਾਰੇ ਬਹੁਤ ਪਿਆਰੇ ਨੇ। ਕੱਪੜਾ ਸਾਰਾ ਇਹ ਵੈਲਵਟ ਰਹੂਗਾ, ਇਹ 'ਚ ਵੀ ਇਹ ਬਾਟਮ ਕਾਫੀ ਰਹੂਗੀ। ਇਹ ਹੈਗਾ ਆਪਣੇ ਕੋਲ ਇੱਕ ਬਲੈਕ 'ਚ, ਬਲੈਕ ਇਹਦੀ ਬਾਟਮ ਆ। ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈਗਾ। ਇਹਦੀ ਬਲੈਕ ਇਹਦੀ ਬਾਟਮ ਰਹੂਗੀ। ਜਲਦੀ ਜਲਦੀ ਆਰਡਰ ਕਰੋ ਤੇ ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਇਹ ਮਾਲ ਆਪਣਾ ਪਹਿਲਾਂ ਬਹੁਤ ਲੰਘ ਗਿਆ ਸਾਰਾ। ਇਹ ਇਹਦੀ ਬਾਟਮ ਰਹੇਗੀ ਕਾਫੀ ਇਹਦੀ, ਸੌਰੀ ਇਹ ਇਹਦੀ ਸ਼ਰਟ, ਕਾਫੀ ਇਹਦੀ ਬਾਟਮ। ਇੱਕ ਆਪਣੇ ਕੋਲ ਇਹ ਆ ਗਿਆ, ਇਹ ਇਹਦੀ ਸ਼ਰਟ ਹੈਗੀ, ਇਹ ਸ਼ਰਟ ਪੀਸ ਰਹਿ ਗਿਆ, ਇਹ ਇਹਦੀ ਬਾਟਮ ਰਹਿ ਜੂਗੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।